ਚੌਂਤੀ ਈਸਵੀ ਤੇ ਉਸੇ ਹੀ ਗੁਰਦੁਆਰਾ ਸਾਹਿਬ ਕੋਈ ਚਾਰ ਕੁ ਸਾਲ ਦਾ ਬੱਚਾ ਜਿਹੜਾ ਸੀ, ਲੂਲਾ ਪਿੰਗਲਾ ਸੀ, ਉਹਨੂੰ ਕੋਈ ਗੁਰਦੁਆਰੇ ਛੱਡ ਗਿਆ। ਤੇ ਕਹਿੰਦੇ ਉਸ ਵੇਲੇ ਭਾਈ ਸਾਹਿਬ ਜੀ ਨੇ ਫਿਰ ਗੁਰਦੁਆਰੇ ਦੇ ਗ੍ਰੰਥੀ ਸਾਹਿਬ ਜੀ ਨੇ ਉਸ ਬੱਚੇ ਨੂੰ ਦੇ ਦਿੱਤਾ ਭਗਤ ਪੂਰਨ ਸਿੰਘ ਜੀ ਨੂੰ ਵੀ ਲੈ ਭਲਿਆ, ਤੂੰ ਸੇਵਾ ਬੜੀ ਕਰਦਾ ਆ, ਲੈ ਇਸ ਬੱਚੇ ਦੀ ਵੀ ਸਾਰ ਸੰਭਾਲ ਤੂੰ ਕਰ, ਗੁਰੂ ਘਰ ਕੋਈ ਛੱਡ ਗਿਆ। ਇੱਥੋਂ ਮੁੱਢ ਬੱਝਾ ਉਹਨਾਂ ਦਾ ਪਿੰਗਲਵਾੜੇ ਦਾ ਸੰਨ ਉੱਨੀ ਸੌ ਚੌਂਤੀ ਈਸਵੀ ਦੇ ਵਿੱਚ। ਤੇ ਉਹਦਾ ਨਾਂ ਰੱਖਿਆ ਪਿਆਰਾ ਸਿੰਘ। ਪਿਆਰਾ ਸਿੰਘ ਹੈ ਵੀ ਇਹੋ ਜਿਹਾ, ਕਹਿੰਦੇ ਮਾਲਕ ਨੇ ਮੇਰੀ ਸੇਵਾ ਨੂੰ ਵੇਖੋ ਜੀ ਪ੍ਰਵਾਨ ਕਰ ਲਿਆ, ਕਿਉਂਕਿ ਭਗਤ ਪੂਰਨ ਸਿੰਘ ਨੇ ਦੇਖੋ ਆਪ ਵਿਆਹ ਨਹੀਂ ਕਰਾਇਆ, ਆਪ ਵਿਆਹ ਨਹੀਂ ਕਰਾਇਆ। ਪਰ ਦੇਖ ਲਓ, ਮੈਂ ਸੁਣਦਾ ਪਿਆ ਸੀ ਉੱਥੋਂ ਦੀਆਂ ਵੀ ਬੀਬੀ ਇੰਦਰਜੀਤ ਕੌਰ ਜੀ ਨੇ ਵੇਖੋ ਮਾਨਵਤਾ ਦੀ ਸੇਵਾ ਨੂੰ ਹੀ ਪਹਿਲ ਦਿੱਤੀ, ਇਤਨਾ ਭਗਤ ਪੂਰਨ ਸਿੰਘ ਨੇ ਪਹਿਲ ਦਿੱਤੀ ਨਾ। ਨਾ ਦੇਖੋ ਭਗਤ ਪੂਰਨ ਸਿੰਘ ਨੇ ਵੇਖੋ ਇਸ ਵਿਆਹ ਬਾਰੇ ਸੋਚਿਆ, ਕਹਿੰਦੇ ਸਾਰੇ ਬੱਚੇ ਸਾਰੇ ਮੇਰੇ ਆਪਣੇ ਹੀ ਨੇ, ਸਾਰੇ ਮੇਰੇ ਬੱਚੇ ਨੇ। ਤੇ ਬੀਬੀ ਇੰਦਰਜੀਤ ਕੌਰ ਜੀ ਵੇਖੋ ਮੈਂ ਸੁਣਦਾ ਪਿਆ ਸੀ ਉਹਨਾਂ ਨੂੰ, ਤੇ ਉਹ ਵੀ ਕਹਿ ਰਹੇ ਸੀ, ਕਹਿੰਦੇ ਜੀ ਸਾਨੂੰ ਮੈਨੂੰ ਤੇ ਇੰਜ ਲੱਗਦਾ ਸਾਰੇ ਮੇਰੇ ਬੱਚੇ ਨੇ, ਮੈਨੂੰ ਕੋਈ ਇਹੋ ਜਿਹੀ ਘਾਟ ਮੈਨੂੰ ਮਹਿਸੂਸ ਹੋਈ ਨਹੀਂ, ਇਹ ਸੇਵਾ ਕਰਦਿਆਂ ਕਰਦਿਆਂ ਮੈਨੂੰ ਕੋਈ ਘਾਟ ਮਹਿਸੂਸ ਨਹੀਂ ਹੋਈ। ਤੇ ਕਹਿੰਦੇ ਇਧਰੋਂ ਜਦੋਂ ਪਾਕਿਸਤਾਨ ਬਣ ਜਾਂਦਾ ਆ, ਜਦੋਂ ਹਿੰਦੁਸਤਾਨ ਦੀ ਵੰਡ ਹੁੰਦੀ ਹੈ, ਤੇ ਪਾਕਿਸਤਾਨ ਤੋਂ ਹੀ ਵੇਖੋ ਬੜੇ ਜਾਣੇ ਬੜਾ ਕੁਝ ਲੈ ਕੇ ਆਏ, ਕੋਈ ਘਰਾਂ ਦਾ ਆਪਣਾ ਸਮਾਨ ਲੈ ਕੇ ਆਏ, ਕੋਈ ਮਾਲ ਡੰਗਰ ਲੈ ਕੇ ਆਇਆ, ਕੋਈ ਕੁਝ ਲੈ ਕੇ ਆਇਆ। ਤੇ ਭਗਤ ਪੂਰਨ ਸਿੰਘ ਜੀ ਪਤਾ ਕੀ ਲੈ ਕੇ ਆਏ? ਉੱਥੋਂ ਪਿੰਗਲੇ ਨੂੰ ਲੈ ਕੇ ਆਏ, ਪਿਆਰਾ ਸਿੰਘ ਨੂੰ ਮੋਢਿਆਂ ਤੇ ਚੁੱਕ ਕੇ ਲੈ ਕੇ ਆਏ।